ਦੋਸਤੋ, ਅੱਜ ਗੱਲ ਕਰਾਂਗੇ ਮਕਰ ਰਾਸ਼ੀ ਦੀ, ਜਿਨ੍ਹਾਂ ਦੇ ਉੱਤੋਂ ਸਾਢੇ ਸੱਤੀ ਪਿਛਲੇ ਅਪ੍ਰੈਲ ਫਸਟ ਦੇ ਕਰੀਬ ਜਿਹੜੀ ਉਹ ਹਟ ਗਈ ਸੀ, ਜਿਹੜੇ ਕਿ ਲਾਸਟ ਸਾਢੇ ਸੱਤ ਸਾਲ ਉਹਨਾਂ ਨੇ ਬਹੁਤ ਬੁਰੇ ਜਿਹੜੇ ਗੁਜ਼ਾਰੇ ਆ। ਹੁਣ ਪਿਛਲੇ ਅੱਠ ਮਹੀਨੇ ਸਾਢੇ ਸੱਤੀ ਦੇ ਟਲਣ ਤੋਂ ਬਾਅਦ ਵੀ ਇਹਨਾਂ ਨੂੰ ਜਿਸ ਤਰ੍ਹਾਂ ਰਿਜ਼ਲਟ ਮਿਲਣੇ ਚਾਹੀਦੇ ਸੀ ਉਹ ਨਹੀਂ ਮਿਲੇ। ਇਹਨਾਂ ਨੂੰ ਬਹੁਤ ਸਾਰਾ ਜਿੱਦਾਂ ਮਤਲਬ ਸਟਿਲ ਉਸੀ ਸਿਚੁਏਸ਼ਨ ਦੇ ਵਿੱਚ ਉਹ ਭੱਜ ਭੱਜ ਦੌੜ ਜਿਹੜੀ ਹੈ ਉਹ ਕੰਟੀਨਿਊ ਲੱਗੀ ਹੋਈ ਹੈ। ਰੀਜ਼ਨ ਕੀ ਹੈ ਇਸ ਦੇ ਪਿੱਛੇ ਕਿ ਜਦੋਂ ਸੈਟਰਨ ਨੇ ਰਾਸ਼ੀ ਚੇਂਜ ਕੀਤੀ, ਮੀਨ ਇਹਨਾਂ ਦੀ ਸਾਢੇ ਸੱਤੀ ਟਲੀ, ਉਸ ਤੋਂ ਚਾਰ ਮਹੀਨੇ ਦੇ ਅੰਦਰ ਅੰਦਰ ਵਾਪਸ ਫਿਰ ਉਹ ਸ਼ਨੀ ਜਿਹੜੇ ਉਹ ਬੱਕਰੀ ਹੋ ਗਏ। ਹੁਣ ਸਵਾਲ ਪੈਦਾ ਹੁੰਦਾ ਬੱਕਰੀ ਕੀ ਹੈ? ਉਹ ਬੱਕਰੀ ਗ੍ਰਹਿ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਪਹਿਲਾਂ ਕੋਈ ਚੀਜ਼ ਸਿੱਧੀ ਚੱਲ ਰਹੀ ਹੈ, ਅਚਾਨਕ ਉਹ ਉਲਟੀ ਚੱਲਣੀ ਸ਼ੁਰੂ ਹੋ ਜਾਂਦੀ ਹੈ। ਦੇਖੋ, ਜਿਹੜਾ ਸੈਟਰਨ ਹੈਗਾ ਜਾਂ ਕੋਈ ਵੀ ਪਲੈਨਟ, ਉਹ ਕਦੇ ਪਿੱਛੇ ਨੂੰ ਨਹੀਂ ਚੱਲਦੇ, ਹਮੇਸ਼ਾ ਅੱਗੇ ਨੂੰ ਚੱਲਦੇ ਆ। ਮਗਰ ਇੱਕ ਕੰਬੀਨੇਸ਼ਨ ਇਸ ਤਰ੍ਹਾਂ ਬਣਦਾ ਹੈ, ਸੂਰਜ, ਧਰਤੀ ਤੇ ਜਿਹੜਾ ਉਹ ਸਟਾਰ ਹੈ ਸੈਟਰਨ, ਉਹ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਉਹ ਪਿੱਛੇ ਦੀ ਤਰ੍ਹਾਂ ਪਿੱਛੇ ਦੀ ਤਰਫ ਨੂੰ ਚੱਲਣਾ ਸ਼ੁਰੂ ਹੋ ਮਤਲਬ ਹੋ ਗਿਆ ਆ। ਅਸਲ ਦੇ ਵਿੱਚ ਇਹ ਇਸ ਤਰ੍ਹਾਂ ਹੁੰਦਾ ਹੈ ਕਿ ਜਿਸ ਤਰ੍ਹਾਂ ਰੇਗਿਸਤਾਨ ਦੇ ਵਿੱਚ ਜਿਹੜਾ ਇਨਸਾਨ ਜਿਹੜੇ ਰਹਿੰਦੇ ਆ, ਉਹਨਾਂ ਨੂੰ ਦੂਰ ਕਿਤੇ ਨਾ ਕਿਤੇ ਪਾਣੀ ਨਜ਼ਰ ਆਉਂਦਾ, ਉਹ ਮ੍ਰਿਗ ਤ੍ਰਿਸ਼ਨਾ ਕਹਿੰਦੇ ਆ ਕਿ ਉਹ ਜਿਹੜਾ ਹਿਰਨ ਹੈ ਉਸ ਪਾਣੀ ਦੀ ਤਲਾਸ਼ 'ਚ ਭਟਕ ਜਾਂਦਾ ਹੈ, ਮਗਰ ਉੱਥੇ ਹੁੰਦਾ ਕੁਛ ਨਹੀਂ। ਸੋ ਇਹ ਜਿਹੜਾ ਐਨਰਜੀ ਸੈਟਰਨ ਦੀ ਬੱਕਰੀ ਜਿਹੜੀ ਹੁੰਦੀ ਆ, ਉਹ ਇਸ ਤਰ੍ਹਾਂ ਕ੍ਰੀਏਟ ਹੁੰਦੀ ਹੈ ਕਿ ਜਿਹੜੇ ਪਿਛਲੇ ਤੁਹਾਡੇ ਕੰਮ ਕੀਤੇ ਹੈਗੇ ਆ, ਤੁਹਾਡਾ ਧਿਆਨ ਉਹਨਾਂ ਦੀ ਤਰਫ ਜਾਂਦਾ ਆ ਤੇ ਉਹਨਾਂ ਨੂੰ ਤੁਹਾਨੂੰ ਕਿਸੇ ਨਾ ਕਿਸੇ ਕਾਰਨ ਰਿਪੀਟ ਕਰਨਾ ਪੈਂਦਾ ਆ। ਉਹ ਉਹਨਾਂ ਦੇ ਵਿੱਚ ਮਤਲਬ ਇਨਸਾਨ ਜਿਹੜਾ ਨਾ ਮਤਲਬ ਹੁੰਦਾ ਉਹ ਮ੍ਰਿਗ ਤ੍ਰਿਸ਼ਨਾ 'ਚ ਹੀ ਆ ਜਦੋਂ ਪਹਿਲਾਂ ਉਹ ਕ੍ਰੀਏਟ ਕਰਦਾ ਆ। ਇਹ ਨੈਚੁਰਲੀ ਐਨਰਜੀ ਹੈਗੀ ਇਸ ਤਰ੍ਹਾਂ ਜਿਹੜੀ ਹੈ ਉਹ ਮਕਰ ਰਾਸ਼ੀ ਤੇ ਪੈ ਰਹੀ ਸੀ। ਮਗਰ ਹੁਣ ਪਹਿਲੀ ਦਸੰਬਰ ਤੋਂ ਇਹ ਜਿਹੜਾ ਸੈਟਰਨ ਇੱਥੇ ਹੁਣ ਰੁਕ ਕੇ ਉਹ ਦੁਬਾਰਾ ਜਿਹੜਾ ਹੈ ਉਹ ਨਾਰਮਲ, ਇਹਨੂੰ ਮਾਰਗੀ ਕਹਿੰਦੇ ਆ ਕਿ ਉਹ ਸਹੀ ਤਰੀਕੇ ਦੇ ਨਾਲ ਚੱਲਣਾ ਸ਼ੁਰੂ ਹੋਏਗਾ। ਤੇ ਇੱਥੋਂ ਅਸਲ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਮਕਰ ਰਾਸ਼ੀ ਵਾਲਿਆਂ ਦਾ ਹੁਣ ਤੋਂ ਭਾਗ ਖੁੱਲੇਗਾ। ਰੀਜ਼ਨ ਕੀ ਹੈ ਕਿ ਇਹ ਐਨਰਜੀ ਇਸ ਵਕਤ ਜਿੱਥੇ ਸੈਟਰਨ ਖੜੇ ਹੈਗੇ ਆ, ਉਹ ਇੱਕਦਮ ਜ਼ੀਰੋ ਡਿਗਰੀ ਦੇ ਉੱਤੇ ਆ ਗਏ ਆ, ਜਿੱਥੋਂ ਕੁੰਭ ਦੇ ਵਿੱਚ ਉਨੱਤੀ ਡਿਗਰੀ ਤੋਂ ਬਾਅਦ, ਤੀਹ ਤੋਂ ਬਾਅਦ ਤੇ ਪਲੱਸ ਜਿਹੜਾ ਹੈ ਉਹ ਮੀਨ ਦੇ ਵਿੱਚ ਐਂਟਰ ਹੋਏ ਆ, ਦਿਸ ਪਲੇਸ ਰਾਈਟ here. ਇਹ ਕੁੰਭ ਰਾਸ਼ੀ ਇੱਥੋਂ ਇੱਥੇ ਮੂਵ ਹੋਏ, ਜਿਹੜਾ ਸਤਾਈ ਮਾਰਚ ਨੂੰ ਦੋ ਹਜ਼ਾਰ ਪੱਚੀ ਨੂੰ ਇਹ ਇੱਥੇ ਜ਼ੀਰੋ ਡਿਗਰੀ ਤੇ ਸੀ ਤੇ ਹੁਣ ਫੇਰ ਉਹ ਅੱਜ ਇੱਥੇ ਜ਼ੀਰੋ ਡਿਗਰੀ ਦੇ ਆ ਗਏ ਆ। ਇਹ ਹੁਣ ਇਸ ਤਰ੍ਹਾਂ ਮੰਨ ਲਓ ਕਿ ਇੱਕ ਇਨਸਾਨ ਇੱਕ ਕੰਧ ਦੇ ਉੱਤੇ ਖੜਾ ਆ, ਉਹਨੂੰ ਜਿਹੜਾ ਆ ਪਾਣੀ ਦੇ ਜਿਹੜੇ ਕੁੰਭ ਰਾਸ਼ੀ ਹੈਗੀ ਆ ਉਹਦਾ ਵੀ ਸਾਰਾ ਕੁਝ ਪਤਾ, ਗਿਆਨ ਆ ਉਹਦੇ ਵਿੱਚ ਕੀ ਰਾਈਟ ਰੋਂਗ ਹੈ, ਤੇ ਅਗਲਾ ਵੀ ਗਿਆਨ ਹੈ ਜਿੱਧਰ ਨੂੰ ਉਹ ਜਾ ਰਿਹਾ। ਤੇ ਇਹ ਸਿਚੁਏਸ਼ਨ ਐਸੀ ਹੈ ਕਿ ਗ੍ਰਹਿ ਵਾਪਸ ਕਿਉਂ ਮੁੜਦਾ ਆ? ਉਹ ਇਸ ਤਰ੍ਹਾਂ ਬੰਦੇ ਜਿਹੜੇ ਉਹਨਾਂ ਦੇ ਲੋਕਾਂ ਦੇ ਜ਼ਿੰਦਗੀ ਦੇ ਵਿੱਚ ਵੀ ਇਹੀ ਕਨਫਿਊਜ਼ਨ ਜਾਣੀ ਆ। ਜਦੋਂ ਗ੍ਰਹਿ ਬੱਕਰੀ ਆਉਂਦਾ, ਉਹ ਇਸ ਤਰ੍ਹਾਂ ਮੰਨ ਲਓ ਤੁਸੀਂ ਘਰੋਂ ਗਏ ਆ, ਤੁਸੀਂ ਇੱਕ ਬਹੁਤ ਜ਼ਰੂਰੀ ਕੰਮ ਕਿਤੇ ਜਾਣਾ ਸੀ, ਸਭ ਕੁਝ ਤਿਆਰੀ ਸੀ, ਸਹੀ ਤਿਆਰੀ ਸੀ, ਮਗਰ ਹੋਇਆ ਕਿ ਰਾਸਤੇ ਦੇ ਵਿੱਚ ਅਚਾਨਕ ਤੁਹਾਨੂੰ ਪਤਾ ਲੱਗਿਆ, ਓ ਮਾਈ ਗੋਡ, ਮੈਂ ਤਾਂ ਜਿਹੜੀ ਹੈਗਾ ਘਰ ਦੇ ਵਿੱਚ ਜਿਹੜੇ ਪੇਪਰ ਜ਼ਰੂਰੀ ਸੀ ਉਹ ਲਿਆ ਹੀ ਨਹੀਂ, ਉਹ ਤਾਂ ਘਰੇ ਹੀ ਭੁੱਲ ਗਿਆ, ਜਾਂ ਮੇਰਾ ਸਟੋਵ ਔਨ ਰਹਿ ਗਿਆ। ਤੇ ਤੁਸੀਂ ਵਾਪਸ ਆਉਂਦੇ ਆ। ਜਦੋਂ ਤੁਸੀਂ ਵਾਪਸ ਆਉਂਦੇ ਆ, ਡੋਰ ਜਿਸ ਤਰ੍ਹਾਂ ਇਹ ਮੋਮੈਂਟ ਹੈ, ਡੋਰ ਦੇ ਵਿੱਚ ਚਾਬੀ ਲਾਈ, ਤੁਸੀਂ ਖੋਲ੍ਹਣ ਲੱਗੇ ਆ ਤੇ ਅਚਾਨਕ ਨੋਟਿਸ ਕੀਤਾ ਪੇਪਰ ਤਾਂ ਸਾਹਮਣੇ ਪਏ ਆ, ਉੱਥੇ ਹੀ ਲੌਕ ਲਾ ਕੇ ਫਿਰ ਤੁਸੀਂ ਚਲੇ ਗਏ। ਕਾਰਨ ਕੀ ਹੈ ਕਿ ਜਿਹੜੀ ਕਨਫਿਊਜ਼ਨ, ਜਿਹੜੀ ਐਨਰਜੀ ਜਿਹੜੀ ਕ੍ਰੀਏਟ ਹੋਈ ਹੋਈ ਸੀ ਮਕਰ ਰਾਸ਼ੀ ਦੇ ਲਈ, ਤੇ ਇਹ ਜਿਹੜੀ ਐਨਰਜੀ ਹੈਗੀ ਆ ਹੁਣ ਜਿਹੜਾ ਹੈਗਾ ਉਹ ਬਹੁਤ ਬਿਊਟੀਫੁਲ ਜਿਹੜਾ ਇਹ ਰਿਜ਼ਲਟ ਦੇਣੇ ਨੇ ਸ਼ੁਰੂ ਕਰਨੇ ਹੈਗੇ ਆ। ਤੇ ਇਹਨਾਂ ਨੂੰ ਮਕਰ ਰਾਸ਼ੀ ਵਾਲਿਆਂ ਨੂੰ, ਮਕਰ ਜਾਂ ਮਕਰ ਲਗਨ ਵਾਲਿਆਂ ਨੂੰ ਇਹ ਬਹੁਤ ਬਿਊਟੀਫੁਲ ਜਿਹੜੇ ਇਹਦੇ ਹੁਣ ਰਿਜ਼ਲਟ ਮਿਲਣਗੇ। ਇਹ ਮਤਲਬ ਧਨ ਦੇ ਲਈ, ਕਿਉਂਕਿ ਸੈਕੰਡ ਹਾਊਸ ਹੁੰਦਾ ਧਨ, ਤੇ ਫਿਰ ਇਹ ਹੁੰਦਾ ਥਰਡ ਹੋ ਗਿਆ ਐਨਰਜੀ। ਐਨਰਜੀ ਦੇ ਨਾਲ ਉਹ ਹੁਣ ਜਿਹੜਾ ਆਪਣਾ ਜਿਹੜਾ ਉਹਨੂੰ ਨੱਠਣ ਭੱਜਣ ਮਤਲਬ ਬਹੁਤ ਕਰਨੀ ਪਊਗੀ। ਉਹਨਾਂ ਦੇ ਜਿਹੜੇ ਕਾਰੋਬਾਰ ਜਿਹੜੇ ਗਵਰਨਮੈਂਟ ਦੇ ਨਾਲ ਰਿਲੇਟਡ ਆ, because ਇਹ ਟੈਂਥ ਰਾਸ਼ੀ ਦਾ ਮਾਲਕ ਹੈਗਾ ਮਕਰ ਰਾਸ਼ੀ, ਤੇ ਇੱਥੋਂ ਜਿਹੜੇ ਹੈਗੇ ਆ ਉਹਨਾਂ ਨੂੰ ਮਤਲਬ ਟਰੈਵਲ ਵੀ ਕਰਨਾ ਪੈ ਸਕਦਾ ਆ ਬਹੁਤ ਬਿਊਟੀਫੁਲ ਪਲੇਸਿਸ ਦੇ ਉੱਤੇ। ਮਤਲਬ ਹੁਣ ਲਾਈਫ ਦੇ ਇੱਕ ਡਿਫਰੈਂਟ ਪਲੈਜਰ ਨੂੰ ਉਹ ਅੰਡਰਸਟੈਂਡ ਕਰਨਗੇ। ਪਿਛਲੇ ਸਾਢੇ ਸੱਤ ਸਾਲ ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਇੱਕ ਕਸ਼ਟ ਭੋਗਿਆ ਹਰ ਤਰੀਕੇ ਦੇ ਨਾਲ, ਜਿਹਦੇ ਵਿੱਚ ਉਹਨਾਂ ਦਾ ਬਹੁਤ ਪੈਸੇ ਦਾ ਨੁਕਸਾਨ ਹੋਇਆ, ਉਹਨਾਂ ਦੇ ਨਾਲ ਦੁਨੀਆ ਭਰ ਦੇ ਧੋਖੇ ਹੋਏ ਹੈਗੇ ਆ, ਉਹਨਾਂ ਨੂੰ ਰਿਲੇਸ਼ਨਾਂ ਦੇ ਵਿੱਚ ਪਤਾ ਲੱਗਿਆ ਆਪਣੇ ਦੇ ਵਿੱਚ ਕਿਹੜੇ ਲੋਕ ਕਿੰਨੇ ਕੁ ਉਹਨਾਂ ਦੇ ਆਪਣੇ ਆ ਤੇ ਕਿੰਨੇ ਕੁ ਉਹ ਸਕੇ ਆ। ਸੋ ਇਹ ਚੀਜ਼ਾਂ ਜਿਹੜੀਆਂ ਜਦੋਂ ਸਾਰੀਆਂ, ਇਹ ਐਸਾ ਵੀ ਹੈ ਇਸ ਟਾਈਮ ਦੇ ਵਿੱਚ ਇੱਕ ਟਾਈਮ ਐਦਾਂ ਦੀ ਹੈਲਥ ਇਸ਼ੂ ਵੀ ਆ, ਹਸਪੀਟਲ ਦੇ ਵੀ ਇਹ ਦਰਸ਼ਨ ਕਰਵਾਉਂਦਾ ਆ, not only ਕਰਵਾਉਂਦਾ ਹੈ, ਤੁਹਾਨੂੰ ਡਰਾਉਂਦਾ ਆ, ਤੁਹਾਨੂੰ ਮਤਲਬ ਇਹ ਨਵਾਂ ਜਨਮ ਹੈਗਾ ਮਕਰ ਰਾਸ਼ੀ ਵਾਲਿਆਂ ਦਾ। ਅਸਲ ਵਿੱਚ ਇਸ ਦਾ ਰਿਜ਼ਲਟ ਸਹੀ ਸਹੀ ਜਿਹੜਾ ਇਹਨਾਂ ਨੂੰ ਹੁਣ ਮਿਲਣਾ ਸ਼ੁਰੂ ਹੋਏਗਾ ਫਸਟ ਜਿਹੜੀ ਹੈਗੀ ਹੈ ਦਸੰਬਰ ਤੋਂ। ਤੇ ਬਾਕੀ ਜਿਹੜਾ ਅਗਰ ਦੇਖੀਏ ਜਿਹੜੇ ਇਸ ਵਕਤ ਜਿਹੜੇ ਕੰਬੀਨੇਸ਼ਨ ਜਿਹੜੇ ਬੜੇ ਅੱਛੇ ਬਣੇ ਹੈਗੇ ਆ, ਜਿਹੜਾ ਕੁੰਭ ਰਾਸ਼ੀ ਦੇ ਵਿੱਚ ਜਿਹੜਾ ਆ ਉਹ ਰਾਹੂ ਵੀ ਬਹੁਤ ਵਧੀਆ, ਤੇ ਬ੍ਰਹਸਪਤੀ ਵੀ ਅੱਜ ਕੱਲ੍ਹ ਜਿਹੜਾ ਆ ਉਹ ਉੱਚ ਦੇ ਹੈ ਬਟ ਜ਼ੀਰੋ ਡਿਗਰੀ, ਉਹ ਵੀ ਬੱਕਰੀ ਹੈ। ਸੋ ਉਹਨਾਂ ਨੇ ਵੀ ਇੱਥੇ ਆ ਜਾਣਾ ਆ ਮਿਥੁਨ ਰਾਸ਼ੀ ਦੇ ਵਿੱਚ। ਇਹ ਸਾਰੇ ਕੰਬੀਨੇਸ਼ਨ ਜਿਹੜੇ ਆਲ ਟੂਗੇਦਰ ਆਪਾਂ ਇਹਨਾਂ ਨੂੰ ਗੁੱਡ ਮੰਨਦੇ ਆ, ਤੇ ਮਕਰ ਰਾਸ਼ੀ ਵਾਲਿਆਂ ਦੇ ਲਈ ਇਹ ਇੱਕ ਬਹੁਤ ਹੀ ਬਿਊਟੀਫੁਲ ਹੁਣ ਆਉਣ ਵਾਲਾ ਟਾਈਮ ਜਿਹੜਾ ਢਾਈ ਸਾਲ ਜਿਹੜੇ ਆ SATRUN ਉਹ ਗੁੱਡ ਰਿਜ਼ਲਟ ਦੇਣਗੇ। Good luck.